ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਨੇੜੇ ਧਨੌਲਾ, Barnala, ਜ਼ਿਲ੍ਹਾ ਸੰਗਰੂਰ ਆ ਜੀ ਆਪਾਂ ਨੂੰ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਹਾਂਜੀ, ਇਹ ਸੂਆ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਦੀ ਸੂਈ ਹੋਈ ਹੈ ਜੀ।
ਕੱਲ ਦੀ ਸੂਈ ਹੈ। ਬੱਚਾ ਕੀ ਹੈ ਬਾਈ ਮਗਰ?
ਬੱਚਾ ਮਗਰ ਬੱਚਾ ਜੀ।
ਬੱਚਾ ਬਾਈ, ਠੀਕ ਹੈ ਬਾਈ।
ਹਾਂ ਜੀ,
ਅ ਜੇਰ ਪੈ ਗਈ?
ਹਾਂਜੀ ਜੇਰ ਪੈ ਗਈ।
ਠੀਕ ਹੈ ਬਾਈ। ਕਿੰਨੇ ਕੁ ਬੋਲੇ ਤੇ ਹੁਣ?
ਬੌਲਾ ਹੋਊਗਾ ਜੀ ਹੁਣ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਲੀਟਰ।
ਹਾਂ ਜੀ, ਹਾਂ ਜੀ, ਜਰਸੀ ਪੰਜਾਬ ਵਾਲੀ ਹੈ ਜੀ।
ਜਰਸੀ ਹੈ ਨਾ? ਜਰਸੀ ਪੰਜਾਬ ਵਾਲੀ ਆ।
ਹਾਂਜੀ,
ਠੀਕ ਆ ਬਾਈ। ਕੱਦ ਵੱਡ ਚੰਗਾ, ਚੰਗੀ ਆ, ਰਾਜੀ ਆ, ਸਮੀ ਪਲੀ ਆ। ਫੇਸ ਦੇਖੋ, ਫੇਸ ਬੜਾ ਚੰਗਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਸੂਈ ਸਵਾਈ ਆ, ਰੰਗ ਰੂਪ ਬਹੁਤ ਚੰਗਾ। ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰਵਾਉਂਦੇ।
ਬਾਕੀ ਠੰਡੀ ਸੀਲ ਆ ਜੀ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ।
ਆਹ ਦਿਖਾ ਦਿਓ ਬਾਈ, ਜਿਵੇਂ ਮਰਜ਼ੀ ਚਵਾਈ ਕਰੀ ਚੱਲਿਓ, ਹੱਥੀ ਚਵਾਈ ਵਾਲਾ ਥਣ, ਠੰਡੀ ਮੁੱਠੀ ਵਾਲਾ ਥਣ।
ਹੂੰ ਹੂੰ ਮੁੱਠੀ ਵਾਲਾ ਥਣ ਹਨਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਧਾਰਾ ਮਾਰ ਕੇ ਦਿਖਾ ਦੀ, ਜਮਾ ਠੰਡੀ ਆ ਬਰਫ ਵਰਗੀ।
ਲੈ ਬਾਈ ਜਿਵੇਂ ਮਰਜ਼ੀ ਬੈਠਾ, ਕਹਿੰਦੀ ਕੁਛ ਨਹੀਂ ਹੈ ਕਰਮ ਵਾਲੀ।
ਕੋਈ ਲੱਤ ਛੱਡ ਨਿਆਣਾ ਪਾਓ ਨਾ ਪਾਓ, ਕੋਈ ਚੱਕਰ ਨਹੀਂ। ਆ ਲਓ ਜੀ, ਮੜੇ ਨਾ ਉਤਰ ਗਈ ਸਾਬ ਕਰਨ ਮਾਰਦੀ ਧਾਰਾ ਜੀ,
ਹੂੰ ਸਹੀ ਗੱਲ ਆ ਬਈ। ਮਾਰ ਦੇ, ਹਾਂ ਮਾਰ ਦੇ ਵੀਰੇ ਧਾਰਾਂ, ਧਾਰਾਂ ਮਾਰ ਕੇ। ਚੋਣ ਬੜਾ ਚੰਗਾ ਹਨਾ ਬਈ।
ਜਮਾ ਪੋਲੀ ਧਾਰਾ।
ਚਵਾਈ ਦੇਖੋ ਬਈ, ਇੱਕ ਨੰਬਰ ਚਵਾਈ ਵਾਲਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ ਨਾ। ਦੂਜਿਆਂ ਚ ਵੀ ਮਾਰਦੇ ਬਈ। ਲੈ ਬਈ ਚੋਣ ਚੂਣ ਪੂਰਾ ਚੰਗਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਪੂਰਾ ਨਹੀਂ ਹਨਾ। ਕਿਆ ਬਾਤ ਆ।
ਆ ਜਿਹੜਾ ਥਣ ਹੱਥੀ ਚਵਾਈ ਵਾਲਾ ਥਣ ਜੀ, ਜਿਵੇਂ ਮਰਜ਼ੀ ਚੋਈ ਚੱਲੋ, ਚਾਹੇ ਦੁਪਹਿਰੇ ਚੋਲੋ, ਕੋਈ ਐ ਨਹੀਂ ਹੈਗਾ ਆਪਣੇ, ਜਦੋਂ ਮਰਜ਼ੀ ਚਵਾਈ ਕਰ ਲਓ।
ਹੂੰ ਸਹੀ ਗੱਲ ਆ। ਹੂੰ ਠੀਕ ਆ ਬਾਈ। ਹੂੰ ਹੂੰ ਸਹੀ ਗੱਲ ਆ ਬਾਈ, ਕਹਿੰਦੀ ਕੁਛ ਨਹੀਂ।
ਹਾਂ, ਜਮਾ ਬਰਫ ਵਰਗੀ ਆ। ਆ ਦੇਖੋ ਪੂੰਛ ਚੱਕੀ ਖੜੀ ਆ। ਹਾਂ, ਧਾਰਾਂ ਧੂਰਾਂ ਜਿਵੇਂ ਪੂਰੀ ਮੋਟੀ ਧਾਰਾ ਦੇਖੋ, ਦੇਖ
ਮੋਟੀ ਧਾਰ ਲੈ, ਮੁੱਠੀ ਵਾਲਾ ਬਈ ਥਣ ਤੇ ਗੰਨੇ ਵਰਗੀ ਧਾਰ ਆ, ਚੋਣ ਚਾਣ ਬੜਾ ਚੰਗਾ ਕਰਮ ਵਾਲੀ ਦਾ।
ਗੰਨੇ ਵਰਗੀ ਧਾਰਾ, ਪੋਲੀ ਧਾਰਾ ਜਮਾ ਪੋਲੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਜੀ ਲੱਗਦਾ ਹਨਾ ਚੋਣ ਨੂੰ।
ਜਿਵੇਂ ਮਰਜ਼ੀ ਚੋਈ ਚੱਲੋ ਜੀ, ਕੋਈ ਚਾਹੇ ਜਵਾਕ ਚੋਲੇ, ਪੰਜ ਦਸ ਸਾਲ ਦਾ ਜਵਾਕ ਚੋਲੇ, ਕੋਈ ਐ ਨਹੀਂ ਹੈਗਾ ਵੀ ਲੱਤ ਮਾਰ ਦੂ।
ਹੂੰ ਹੂੰ ਠੀਕ ਆ,
ਜਿਵੇਂ ਮਰਜ਼ੀ ਥੱਲੇ ਬੈਠੇ ਰਹੋ, ਜਮਾ ਠੰਡੀ ਗਾਂ ਗਈ।
ਠੀਕ ਆ, ਐ ਨਹੀਂ ਕਹਿੰਦੀ ਸੀ। ਹੂੰ
ਬਾਕੀ ਪੰਜਾਬ ਵਾਲੀ ਜਰਸੀ ਆ ਜੀ।
ਪੰਜਾਬ ਵਾਲੀ ਜਰਸੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹੂੰ ਕੱਦ ਦਰਮਿਆਨਾ ਗਾ ਜੀ।
ਹਾਂ ਖੋਲੀ ਬਈ ਤੋਰੀ।
ਕੱਦ ਆਪਾਂ ਵੀਡੀਓ 'ਚ ਦੱਸ ਦੋ ਵੀ ਐਚ ਐਫ ਦਾ ਮੁਕਾਬਲਾ ਨਹੀਂ ਕਰਦੀ ਇਹ, ਵੀ ਕੱਦ ਦਾ ਕੱਦ ਦਰਮਿਆਨਾ ਹੀ ਆ ਜੀ।
ਹੂੰ ਹੂੰ ਸਹੀ ਗੱਲ ਆ ਬਾਈ। ਦਰਮਿਆਨਾ ਜਿਹਾ ਕੱਦ ਆ ਬਾਈ, ਕਲਰ ਬਹੁਤ ਚੰਗਾ, ਮੰਗ ਚੰਗੀ ਆ, ਸੂਈ ਸਵਾਈ ਆ, ਧਾਰ ਚਵਾਈ ਇੱਕ ਨੰਬਰ ਆ, ਫੈਂਟ ਫੁੱਲ ਆਊਗੀ।
ਹਾਂਜੀ, ਬਾਕੀ ਫੈਟ ਵਧੀਆ ਹੁੰਦੀ ਹੈ ਇਹ ਨਸਲ ਦੀ।
ਸਹੀ ਗੱਲ ਆ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਾਈ, ਸਹੀ ਗੱਲ ਆ, ਫੁੱਲ ਆਊਗੀ। ਤੋਰਾ ਧਾਰਾ ਦੇਖੋ ਬਾਈ, ਆਰਡਰ ਕਮਾਲ ਦਾ, ਤੋਰਾ ਧਾਰਾ ਵੀ ਚੰਗਾ ਕਰਮ ਵਾਲੀ।
ਦੇਖੋ ਜੀ।
ਮੁੱਲ ਕੀ ਆ ਬਈ ਜਾਇਜ਼?
ਰੇਟ ਆਪਾਂ ਫੋਨ ਤੇ ਕਰ ਦਾਂਗੇ ਜੀ।
ਜਾਇਜ਼ ਹੀ ਹੋਊਗਾ।
ਜਾਇਜ਼ ਹੀ ਗਾਂ ਦੇ ਦਾਂਗੇ ਆਪਾਂ, ਕੋਈ ਬਾਹਲਾ ਮੁੱਲ ਨਹੀਂ ਕਰਦੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਸੂਈ ਸਵਾਈ ਆ, ਜੇਰ ਵੀ ਬਾਈ ਕਹਿੰਦਾ ਕੰਪਲੀਟ।
ਆ ਨਾੜੂਆ ਦਿਖਾਓ ਬੱਚੇ ਦਾ ਜੀ।
ਹੂੰ ਠੀਕ ਆ।
ਗਿੱਲਾ ਨਾੜੂਆ ਨਾਲ ਆ ਜੀ।
ਹੂੰ
ਆ ਗਿੱਲਾ ਜਮਾ ਨਾੜੂਆ, ਜਮਾ ਗਿੱਲਾ ਨਾੜੂਆ।
ਠੀਕ ਆ ਬਾਈ। ਓ ਹੂੰ ਸਹੀ ਗੱਲ ਆ ਬਾਈ।
ਹਾਂ ਹਾਂ, ਧਾਰਾਂ ਧੂਰਾਂ ਜਿਵੇਂ ਮਰਜ਼ੀ ਮਾਰੀ ਚੱਲੋ ਤੇ ਕੁਛ ਨਹੀਂ ਕਹਿੰਦੀ, ਜਿਵੇਂ ਮਰਜ਼ੀ ਦੇਖੋ।
ਹੂੰ ਕਹਿੰਦੀ ਕੁਛ ਨਹੀਂ। ਲੈ ਹੂੰ ਕਿਆ ਹੱਥੀ ਚਵਾਈ ਵਾਲਾ ਥਣ, ਠੀਕ ਆ ਬਾਈ।
ਥਣ ਦੇਖੋ ਵਧੀਆ, ਹੱਥੀ ਚਵਾਈ ਵਾਲਾ ਥਣ। ਹੂੰ ਹੂੰ ਦੁਬਾਰੇ ਮਾਰ ਦੋ ਚਾਹੇ, ਐ ਨਹੀਂ ਹੈਗਾ ਵੀ ਗਾਂ ਹਿੱਲ ਜੂ,
ਹੂੰ ਹੂੰ
ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ ਹੈਗਾ ਜੀ।
ਜਿਵੇਂ ਮਰਜ਼ੀ ਚੋਈ ਚੱਲ ਹਨਾ। ਠੀਕ ਆ ਬਾਈ।
ਹਾਂ, ਬਾਕੀ ਪੰਜਾਬ ਵਾਲੀ ਜਰਸੀ ਆ।
ਹੂੰ ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।